ਮੇਰੇ ਪੈਰ ਤੇ ਵੀ ਆ ਜੇ, ਮੈਂ ਕੱਢ ਜੁੱਤੀ ਪਾਈ ਹੋਈ।
ਅੰਬੀ ਕਿੱਦਾਂ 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 ਅੰਬੀ ਕਿੱਦਾਂ? ਕਿੱਥੇ ਜਾ ਰਹੇ ਆਪਾਂ? ਕਿੱਥੇ ਜਾਣਾ?
ਮਾਸੀ ਪਿੰਡ।
ਕਿਹੜੇ ਪਿੰਡ?
ਨਹਾਉਣ ਦਾ ਕੰਮ ਵੀ ਮੈਂ ਕੱਲ੍ਹ ਹੀ ਮੁਕਾ ਲਿਆ।
ਹੋਏ ਵਿੱਚ ਭਰੀ ਆ।
ਦੇ ਨਾ ਕੋਕ, ਨਾ ਕੋਕ ਨਹੀਂ ਦਿਆ ਕਰਨਾ।
ਉਹ ਤਾਂ ਜ਼ਿਆਦੇ ਪੀਂਦੇ ਇਹ।
ਆਪਾਂ ਬਲੂ ਲੈਣੇ ਆ।
ਬਲੂ ਬਲੂ ਨਹੀਂ ਲੈਣੇ, ਜਿਨ੍ਹਾਂ ਨੇ ਮਿਰਚ ਵਾਲੀ ਉਹ ਤਾਂ ਲੈਣੀ ਨਹੀਂ।
ਇਹ ਆ ਗਈ ਸਾਡੇ ਪਿੰਡ ਦੀ ਜਗਰਾਉਂ ਨੂੰ ਜਾਂਦਿਆਂ ਨੂੰ
ਛੇ ਸੱਤ ਬੈਠੇ ਆ ਨਾ ਚਲੋ।
ਨਹਿਰ।
ਮੈਂ ਅੱਜ ਲੋ ਬਗੂ।
ਲੋਹਾ ਗਰਮੀ ਬਹੁਤ ਜ਼ਿਆਦਾ ਹੋਣ ਲੱਗੀ।
ਹਾਏ, ਉਹ ਦੇਖ ਮੁੰਡਾ ਡਿੱਗਿਆ, ਸੱਟ ਵੱਜੀ ਸੀ, ਭੱਜ ਗਿਆ ਨਾ ਕੋਈ ਬੰਦ
ਬਾਹਰ ਨਹੀਂ ਗਾਂ ਬਾਹਰ।
ਗਾਵਾਂ ਆਈਆਂ ਨਾ, ਬੈਠ ਕੇ ਭੱਜੇ ਫਿਰਦੇ ਵਿਚਾਰੇ।
ਸ਼ਾਨਦਾਰ।
ਇਹ ਅੱਡ ਫਸਿਆ ਬਿਪਤਾ ਨੂੰ।
ਸੀ ਉਹ ਮੁੰਡਾ।
ਉਹਨੂੰ ਚੱਕਰ ਆ ਜੇ ਇਹਦੇ।
ਵੀ ਹੈਗਾ ਵਿਸ਼ਵਕਰਮਾ ਚੌਂਕ ਹੈ ਚ ਨਾ ਯਾਰ, ਨਵਾਂ ਰਸਤਾ।
ਹੂੰ ਵਿਸ਼ਵਕਰਮਾ ਚੌਂਕ।
ਹਾਂ।
ਉਹ ਪਰੇ ਅੰਬੇਦਕਰ ਚੌਂਕ ਹੈ ਨਾ?
ਹੂੰ।
ਅੰਬੇਦਕਰ ਚੌਂਕ।
ਅੰਬੇਦਕਰ ਚੌਂਕ, ਹਾਂ।
ਇੱਧਰ ਦੇਖ।
ਲੋਕਾਂ ਨੂੰ ਕਾਹਲੀ ਵਾਲੀ ਅੱਚਾ ਕੀ ਪੈ ਸਕਦਾ।
ਮੂਹਰੇ ਚੌਂਕ ਆ ਖਾਲੀ।
ਬੋਲਿਓ ਨਾ, ਬੋਲਿਓ ਨਾ। ਅੱਛਾ, ਤੂੰ ਪ੍ਰਦੂਸ਼ਣ ਕਰਾਉਣਾ।
ਹਾਂ, ਪੀ ਯੂ ਸੀ।
ਪੀ ਯੂ ਸੀ।
ਐਵਰੇਜ ਪਤਾ ਗੱਡੀ ਕਿੰਨੀ ਚੱਲਦੀ ਆ ਹੁਣ?
ਕਿੰਨੀ ਹੈ?
ਦਸ ਪੁਆਇੰਟ ਸੱਤ।
ਦਸ ਪੁਆਇੰਟ ਸੱਤ, ਜਾਣੀ ਕਿ ਤੂੰ ਮੰਨ ਕੇ ਚੱਲ ਬਹੁਤ ਜ਼ਿਆਦਾ ਆ।
ਪੰਜਾਬ ਵਿੱਚ ਜਾਂਦੇ ਉਹਦੇ ਹੈ ਨਾ, ਉਹ ਐਵੇਂ ਲੱਗਦਾ ਵੀ ਬਾਹਰ ਜਾ।
ਮਣਕੂ ਪ੍ਰਦੂਸ਼ਣ ਖੁੱਲ੍ਹੀ ਹੈ। ਨਿਸ਼ਾਨ ਘਰੋਂ ਤਿਆਰ ਹੋ ਕੇ ਆ ਜਾਂਦਾ।
ਹਾਂ। ਤਿਆਰ ਤਾਂ ਹੋ ਕੇ ਆਇਆ।
ਲਿੰਕ ਵਾਲਾ ਪੜਕਾ ਨਹੀਂ ਮੰਨਿਆ ਸੀ, ਜਲਦੀ ਜਲਦੀ ਲਾ ਲੈਂਦਾ ਨਾ।
ਇਹ ਪਹੁੰਚ ਗਏ ਜਗਰਾਉਂ। ਲੋ ਜੀ, ਮੋਗਾ ਰੋਡ।
ਵਾਓ।
ਮੋਗਾ ਰੋਡ ਹੋ ਗਈ। ਭਰਾਵਾ ਵਿਚਾਲੇ ਘਰ ਰੁਕੀ ਨਾ, ਸਾਈਡ ਤੇ ਲਾ ਲਾ।
ਮਿਰਚ ਲਾ ਲਈ।
ਹੂੰ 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 ਹੂੰ। ਬੈਠਣਾ ਜ਼ਰੂਰੀ ਆ, ਮੁੜ ਕੇ ਰੋਕ ਕੇ ਖੜ ਗਏ ਫਿਰ ਚੱਕਰ ਵੱਡਾ ਪੈ ਜਾਂਦਾ।
ਹਾਂ, ਇੱਕ ਗੱਲ ਹੋਰ ਵੀ ਆ, ਬੈਲਟਾਂ ਲੱਗੀਆਂ ਹੁਣ ਗੱਡੀ ਰੋਕਦਾ ਨਹੀਂ, ਚਾਹੇ ਕਾਗਜ਼ ਹੋਣ ਨਾ ਹੋਣ।
ਸਰਵਿਸ ਰੋਡ ਚ ਇਦਾਂ ਥੋੜੀ ਹੁੰਦਾ ਵਾ, ਬਾਹਰ ਵੀ ਹੈਗੇ ਸਰਵਿਸ ਰੋਡ, ਵਰਤਦੇ ਰਹੇ ਅਸੀਂ। ਜਿਹੜਾ ਜਾਣਦਾ ਜਾਣਦਾ, ਆਉਣ ਦਾ ਆਉਣ ਦਾ ਵਾ। ਆਪਣੇ ਲੋਕਾਂ ਨੂੰ ਪਤਾ ਹੀ ਨਹੀਂ ਜੀ ਤਾਂ।
ਓਕੇ ਹੋ ਗਿਆ।
ਓਕੇ ਜੀ, ਓਕੇ। ਚਲੋ ਜੀ, ਹੁਣ ਜਾਓ।
ਚੜਾਈ ਆ ਗਈ, ਚੜਾਈ, ਚੜਾਈ, ਚੜਾਈ ਆ। ਚੜ ਜਾ ਬਈ, ਚੜ ਜਾ, ਚੜ ਜਾ। ਹੋ ਗਿਆ।
ਅੱਸੀ ਤੇ ਗਈ ਆ।
ਹੈਂ।
ਟਾਪ ਫੋਨ ਲਿਆ ਨੇ,
ਕਿੰਨਾ ਜਾ ਬੱਗੇ ਹੁਣ ਬੱਗੇ
ਝੜਕਾ ਹੋਰ ਮਰੂਗੀ। ਪਤਾ ਨਹੀਂ ਦਸਵਾਂ ਗੇਅਰ ਪਾਉਂਦਾ ਕਿ ਬਾਰ੍ਹਵਾਂ ਗੇਅਰ ਪਾਉਂਦੇ, ਪਤਾ ਲੱਗਦਾ।
ਨਹੀਂ ਇੰਨੇ ਗਏ ਤਾਂ ਨਹੀਂ ਹੁੰਦੇ।
ਪਤਾ ਨਹੀਂ ਕਿੰਨੇ ਆ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਉਹ ਸੌ ਦਾ ਪਤਾ ਹੀ ਨਹੀਂ ਲੱਗਦਾ।
ਸੌ ਦਾ ਨਹੀਂ ਪਤਾ, ਇੱਕ ਸੌ ਵੀਹ ਤੇ ਹੁਣ ਜਾਂਦੀ ਆ।
ਤੇ ਜਨਮ ਜਿਹੜੀ ਹੈਗੀ ਆ, ਉਹ ਕੰਬਣ ਲੱਗ
ਉਹ ਕੰਬਣ ਲੱਗ ਜਾਂਦੀ ਹੈ। ਸ਼ਾਨ, ਉਹ ਨਿਸ਼ਾਨ ਆ ਦੇ ਫੁਗਰਾ ਬੈਠਾ, ਫੁਗਰਾ।
ਠੀਕ ਆ, ਠੀਕ ਆ ਬੈਠੀ।
ਨਾਨਕਸਰ ਆ ਗਏ, ਨਾਨਕਸਰ ਹੈ।
ਸਪੀਡ ਸਪੂਡ ਕਿੰਨੀ ਆ? ਕੈਮਰਾ ਸ਼ੈਮਰਾ ਨੂੰ ਕਰੀ
ਕੈਮਰਾ ਚ ਇੱਥੇ ਅੱਸੀ ਦੀ ਸਪੀਡ ਹੀ ਹਰ ਰੋਡ ਤੇ, ਅੱਸੀ ਸਪੀਡ ਹੀ ਆ।
ਹੈ।
ਦੇਖੀ ਚੱਲਣੀ, ਪਤਾ ਨਹੀਂ ਪੈ ਹੁਣ।
ਇਸ ਦੀ ਸਪੀਡ ਤੇ ਕੁਛ ਨਹੀਂ, ਫਿਰ ਬਾਹਰ ਨਹੀਂ ਨਿਕਲ।
ਹੂੰ ਪਾਸੇ ਨਾਲ ਕਰਾ ਤਾ ਇਹਨਾਂ ਨੇ, ਅੱਗੇ ਇੱਕ ਸਾਈਡ ਹੁੰਦਾ ਜੀ। ਚੂੜ ਚੱਕ, ਨਵਾਂ ਚੂੜ ਚੱਕ ਪਿੰਡ।
ਅੱਗੇ ਇੱਧਰਲੀ ਸਾਈਡ ਹੀ ਹੁੰਦਾ ਸੀ ਨਾ।
ਇੱਥੋਂ ਹੋ ਜਾਂਦਾ ਮੋਗਾ ਚਾਲੂ। ਇਹ ਹੈਗਾ ਜੱਤਵਾਲ, ਅਜੀਤਵਾਲ।
ਆ ਦੇ ਚਿੱਡੀ ਉੱਡ। ਪ੍ਰਦੂਸ਼ਣ ਬੜੀ ਹੈ ਇੱਥੇ।
ਟਰੱਕ ਦੇ ਲਾਚਾ ਕਿਵੇਂ ਖੜੇ ਰਹਿੰਦੇ ਵਿਚਾਰੇ ਭੁੱਖੇ ਤੇ ਆਏ।
ਗਾਉਂ ਤੇ। ਲੈ ਦੀ ਪਤਾ ਨਹੀਂ।
ਢਾਬਾ ਫੇਰ ਨਹੀਂ ਆਇਆ ਹੈ।
ਕਿਹੜਾ ਢਾਬਾ?
ਉਹ ਮੁੰਡਾ ਭਾਲਦਾ ਕੁਰਕੁਰਿਆ।
ਲੈ ਕੁਰਕੁਰੇ ਨਾ, ਹੋਰ ਕੁਛ।
ਉਹ ਕਿਤੇ ਦੱਸ ਜੇ ਅਸੀਂ ਆਹ ਉਲਟਾ ਕਿਉਂ ਜਾਈਏ?
ਰਸ ਬਾਰੀਆਂ। ਉਹੀ ਗੱਲ ਆ, ਇਹਨਾਂ ਨੂੰ ਵਿਚਾਰਿਆਂ ਨੂੰ ਆਏ ਆ ਦੋ ਦੋ ਰੁਪਈਏ ਸੋਚਦੇ।
ਬੰਦੇ ਡੰਗਾ ਹੀ ਆ।
ਕੋਈ ਤੂੰ ਕ੍ਰਾਸ ਕਰਨ ਦਾ ਕੋਈ ਚੱਲ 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 ਹੈ ਨਹੀਂ।
ਚਾਚਾ, ਇਹ ਜੇ ਉਹਦਾ ਪੌਲਾ ਚੱਲ ਮੰਨ ਲਿਆ, ਰੋਡ ਤੇ ਵੀ ਐਂ ਸਾਰੇ।
ਪਿਆ ਪੈਸੇ ਹਨਾ ਕੋਲ।
ਉਹੀ ਨਾ ਜਿੱਧਰ ਪਾਸ
ਖੁੱਲੇ ਹੋ ਕੇ ਜਾਂਦੇ ਆ।
ਫੇਰ ਆ ਗਿਆ ਮੋੜ।
ਮੋੜ ਹੀ ਮੋੜ ਹੈ ਤੇ ਪੁੱਤ, ਹੋਰ ਕੁਝ ਨਹੀਂਗਾ।
ਜਲੇਬੀ ਵਰਗੀ ਸਿੱਧੀ ਸੜਕ।
ਮਾਰ ਕੈਸੇ ਬੋਲ ਸੀ।
ਤੇ ਪਤਾ ਨਹੀਂ ਇਹ ਤਾਂ ਬਾਘਾ ਪੁਰਾਣਾ ਮੋਗਾ ਬੱਸ ਲਈ ਬਾਈ।
ਤੂੰ ਆ ਦੇ।
ਟਰੋਲੀ ਭਾਈ ਸਾਫੂ ਵਾਲਾ।
ਉਹ ਬੱਚੇ ਬੱਚੇ।
ਅੱਛਾ ਅੱਛਾ।
ਬੱਚੇ ਬੱਚੇ।
ਮੜੀਰਾ ਪਿੰਡ।
ਆ ਗਿਆ ਢਾਬਾ।
ਗਿੱਲ ਪਿੰਡ, ਗਿੱਲ ਪਿੰਡ ਮੋਗਾ।
ਇਹ ਨਹੀਂ ਉਹ ਪੀਪਾ ਦਾ ਬੜਾ ਡਰ ਲੱਗਦਾ ਜੋਗੀਆਂ ਜਿਹਾਂ ਤੋਂ।
ਜੋ ਗਿਆ ਯਾਰ, ਹੁਣ ਲੁੱਟ ਖੋਹ ਤੇ ਹੋਏ ਵੇ ਹਰੇ, ਹੋਰ ਕਿਤੇ ਕੀ।
ਜਿਹਦਾ ਸਿਗਨਲ।
ਸਿਗਨਲ ਹਾਂ, ਉਹ ਖੜਾ ਹੂੰ ਟ੍ਰੈਫਿਕ ਵਾਲਾ।
ਉੱਤੋਂ ਦੀ ਘੁੰਮ ਕੇ ਆਉਣਾ।
ਇਹ ਆ ਗਿਆ ਬਾਘਾ ਪੁਰਾਣਾ। ਆ ਮੋਟਰਸਾਈਕਲ ਵਾਲਾ ਚ।
ਜਾਣਾ ਕਿੱਧਰ ਨੂੰ ਸਤਨਾਮ?
ਇੱਧਰ ਮੁੱਦ ਨੂੰ ਆਪਾਂ।
ਇੱਕ ਹੋਰ ਆ ਗਿਆ।
ਸਾਡੇ ਪਾਸੇ ਜਾਣਾ ਆਪਾਂ।
ਉਹ ਦੇਖ ਕੇ।
ਕੋਈ ਨੀ, ਕੋਈ ਨੀ, ਕੋਈ ਨੀ।
ਉਹ ਗਾਂ ਨੂੰ ਫੜਦਾ ਫੁੜਦਾ ਸੀ।
ਕੀ ਪਤਾ ਕੀ ਚੱਕਰ ਸੀ।
ਉਹਨਾਂ ਦੇ ਉਹਦੇ ਕੋਲ ਝੋਲਾ ਜਿਹਾ ਵੀ ਡਿੱਗਿਆ ਪਿਆ ਸੀ, ਬੌਡਰ ਜਿਹਾ ਹੋਇਆ। ਇੱਥੇ ਵੀ ਇੱਕ ਦਿਨ ਜਾ ਰਹੇ ਸੀ।
ਭੁੱਲੇ ਝੂੜ ਲੋ।
ਇਹ ਰੋਡੇ ਪਿੰਡ ਆ ਗਿਆ ਨਾ।
ਲੰਘ ਗਿਆ ਮੇਲਾ ਇੱਥੇ ਲੰਘ।
ਵਾਹ, ਦੇਖੀ ਦੇਖੀ ਕੁੱਤੇ ਯਾਰ।
ਇੱਕ ਸੌ ਚਾਲੀ ਤੋਂ ਬਾਅਦ ਨਹੀਂ ਆਇਆ ਆ ਸਵਾ ਸੌ।
ਅੱਛਾ, ਗੱਲ ਆਏ ਆ ਨਾ, ਆਪਣਾ ਲੁਧਿਆਣਾ ਜਿਹੜਾ ਜ਼ਿਆਦਾ ਗੱਡੀ ਹੈ, ਇਧਰਲੀ ਸਾਈਡ ਨੂੰ ਹੈ ਨਹੀਂ ਗੱਡੀ ਗੁੱਡੀ, ਜਿਹੜਾ ਸਾਰਾ ਰੋਡ ਖਾਲੀ ਪਿਆ।
ਕਿੰਨੇ ਮਿੰਟ ਬਲੌਗ ਬਣਾ ਲਿਆ?
ਮਹੱਲਾ ਖੁਰਦ। ਪਰੌਠਾ। ਫਰੀਦਕੋਟ।
ਹੈਂ?
ਫਰੀਦਕੋਟ ਚਾਲੂ ਹੋ ਗਿਆ ਤੋਂ।
ਵੜਕਾ ਆਉਣਾ ਹੀ ਹੈ ਯਾਰ, ਪਹਿਲੇ ਤਾਂ ਗੱਡੀ ਜਾ ਕੇ ਬਹਿ ਗਏ। ਲੈ ਪੂੰਝਾ ਉਰੇ ਕਰ। ਭਾਈ ਨੇ ਤੇਰੇ ਕੁਰਕੁਰੇ ਵਾਲਾ ਭੁੱਲ ਹੀ ਗਿਆ ਲਾਉਣੇ।
ਮੋੜ ਦੇ ਵਿੱਚ ਬਣੇ ਤੈਨੂੰ ਤਾਂ ਮੈਂ ਪੰਜ ਸੌ ਤੀਹ ਦੇ ਕਾਹਦੇ ਬਣੇ?
ਹੂੰ ਕਿੰਨੇ ਸੀ?
ਪਰੌਂਠੇ ਕਿੰਨੇ ਆ?
ਉਹ ਕਹਿੰਦਾ ਪੰਜ ਪਰੌਂਠੇ, ਤਿੰਨ ਪਲੇਟਾਂ ਦਹੀਂ ਦੀਆਂ ਐਂ।
ਪੰਜ ਪਰੌਠੇ ਲੈ ਲਾ। ਤੇ ਹਾਂ, ਠੀਕ ਆ, ਠੀਕ ਆ।
ਰੇਟ ਦਾ
ਸਹੀ ਹੈ, ਜਾਇਜ਼ ਆ।
ਵੱਡੇ ਢਾਬੇ ਤੇ ਕਿਤੇ ਬਹਿ ਜਾ।
ਢਾਬੇ ਦੇ ਮੈਂ ਦੋ ਢਾਈ ਸੌ।
ਜਿਹੜਾ ਢਾਬਾ ਵੱਡਾ ਹੁੰਦਾ, ਸਵਾਦ ਘੱਟ ਬਣਾਉਂਦੇ ਆ।
ਹੂੰ।
ਜੇ ਵੱਡੇ ਢਾਬੇ ਸੀ ਉਸ ਨਾਲ ਚ ਬੈਠ ਆਉਂਦਾ ਕੀਰਤ ਮੂਹਰੇ।
ਲਾਤਾ ਫੋਨ। ਪਿੰਡ ਵੱਡਾ ਉਹ ਪੰਪ ਵੀ ਹੈ।
ਪਿੰਡ ਪੂਰਾ ਵੱਡਾ।
ਅੱਛਾ ਜਾਈ ਕੀ ਨਾਂ ਦਾ ਸੁੱਖੀ ਘਰ ਵਾਲਾ।
ਸੁੱਖੀ ਪਤਲੀ ਹੋ ਗਈ ਹੁਣ।